ਸੱਚ ਕਿਹਾ ਵਿਦਵਾਨ ਨੇ, ਜਿਹੜੀਆਂ ਕੌਮਾਂ ਆਪਣੇ ਵੱਡ ਵਡੇਰਿਆਂ ਦੀਆਂ ਕਰਨੀਆਂ ਤੇ ਕੁਰਬਾਨੀਆਂ ਨੂੰ ਭੁਲਾ ਦਿੰਦੀ ਆ, ਉਹ ਕੌਮ ਬਹੁਤਾ ਦੇਰ ਤੱਕ ਕਾਇਮ ਨਹੀਂ ਜੇ ਰਹਿੰਦੀ। ਮਾਣ ਮਹਿਸੂਸ ਕਰੋ, ਕਦੇ ਸਾਨੂੰ ਸਿੱਖਾਂ ਨੂੰ ਆਓ ਦਰਿਆ ਸਤਲੁਜ ਤੋਂ ਲੈ ਕੇ ਦਰਾ ਖੈਬਰ ਤੱਕ ਸਲਾਮਾਂ ਹੁੰਦੀਆਂ ਸੀ। ਦਰਾ ਖੈਬਰ ਕੀ ਆ? ਦਰਾ ਖੈਬਰ ਅਫਗਾਨਿਸਤਾਨ ਦਾ ਉਹ ਰਾਹ ਸੀ ਜਿੱਥੋਂ ਆ ਕੇ ਵਿਦੇਸ਼ੀ ਹਮਲਾਵਰ ਇੱਥੇ ਭਾਰਤ ਨੂੰ ਲੁੱਟਦੇ ਰਹੇ। ਜਿੱਥੋਂ ਤੈਮੂਰ ਲੰਘ ਕੇ ਆਇਆ, ਜਿੱਥੋਂ ਗਜਨੀ ਲੰਘ ਕੇ ਆਇਆ, ਉਹੀ ਗਜਨੀ ਜਿਹਨੇ ਲੁੱਟਿਆ ਵੀ, ਕੁੱਟਿਆ ਵੀ, ਇੱਥੋਂ ਦੇ ਹੁਸਨ ਨੂੰ ਬੰਨਿਆ, ਧੀਆਂ ਭੈਣਾਂ ਨੂੰ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਟਕੇ ਟਕੇ ਤੇ ਵੇਚਿਆ। ਤੇ ਜੇ ਰਾਹ ਕਿਸੇ ਨੇ ਬੰਦ ਕੀਤਾ, ਪੜੋ ਅੰਗਰੇਜ਼ਾਂ ਨੂੰ। ਅੱਜ ਵੀ ਅੰਗਰੇਜ਼ ਕਹਿੰਦਾ, ਉਹ ਦੁਨੀਆ ਵਾਲਿਓ, ਜੇ ਕਿਤੇ ਕੁਦਰਤ ਰਾਣੀ ਤੁਹਾਡੇ ਵੱਡ ਵਡੇਰੇ ਨਲੂਏ ਸਰਦਾਰ ਨੂੰ ਜ਼ਿੰਦਗੀ ਦੇ ਬਸ 5 ਸਾਲ ਹੋਰ ਦਿੰਦੀ, ਜਿੰਨੀ ਫੁਰਤੀ ਦੇ ਨਾਲ ਨਲੂਆ ਅਫਗਾਨਿਸਤਾਨ ਨੂੰ ਵਧਿਆ ਸੀ, ਇੱਕ ਦਿਨ ਹਰੀ ਸਿੰਘ ਨਲੂਏ ਨੇ ਸਿੱਖ ਰਾਜ ਦੇ ਝੰਡੇ ਯੂਰਪ ਤੱਕ ਗੱਡ ਕੇ ਆਉਣੇ ਸੀ। ਸਾਡੀ ਬਦਕਿਸਮਤੀ ਕੀ ਆ ਜੀ, shere e punjab ਦੀ ਮੌਤ ਤੋਂ ਬਾਅਦ ਕਹਿੰਦੇ ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਤਕਦੀਰ
ਪੰਜਾਬੀਆਂ ਦੀ।
ਕਦੇ ਸਾਨੂੰ 1,45,000 ਮਰੱਬਾ ਮੀਲ ਤੱਕ ਸਲਾਮਾਂ ਹੁੰਦੀਆਂ ਸੀ, ਉੱਥੋਂ ਤੱਕ ਸਾਡੇ ਝੰਡੇ ਝੁਲਿਆ ਕਰਦੇ ਸੀ। ਦਰਾ ਖੈਬਰ ਵਰਗੇ ਰਾਵਾਂ ਨੂੰ ਹਰੀ ਸਿੰਘ ਨਲੂਏ ਵਰਗੇ ਯੋਧਿਆਂ ਨੇ ਬੰਦ ਕੀਤਾ। ਪਰ ਖਾਲਸਾ ਜੀ, shere e punjab ਦੀ ਮੌਤ ਤੋਂ ਬਾਅਦ ਸਾਡਾ ਆਪਣਾ ਬੁਰਾ ਸੋਚਣ ਵਾਲੇ ਕੌਣ ਸਨ? ਸਾਡੇ ਆਪਣੇ ਡੋਗਰੇ, ਜਿਨ੍ਹਾਂ ਨੂੰ shere e punjab ਨੇ ਸਿਰ ਤੇ ਬਹਾ ਕੇ ਰੱਖਿਆ ਸੀ, ਲਾਲ ਸਿੰਘ ਤੇ ਤੇਜਾ ਸਿੰਘ। ਇਹਨਾਂ ਨੇ ਅੰਗਰੇਜ਼ਾਂ ਨਾਲ ਕੀ ਐਗਰੀਮੈਂਟ ਕੀਤਾ ਵਾ, ਅਸੀਂ ਹਰ ਹਾਲਤ ਦੇ ਵਿੱਚ ਜਿਹੜੇ ਸਿੱਖ ਆ ਉਹ ਜਿੱਤਣ ਨਹੀਂ ਦੇਵਾਂਗੇ। shere e punjab ਦੀ ਮੌਤ ਤੋਂ ਬਾਅਦ ਜਿੱਤਦੇ ਜਿੱਤਦੇ ਸਿੱਖ ਪੰਜ ਜੰਗ ਹਾਰੇ ਆ। ਉਹ ਕਿਹੜੇ ਕਿਹੜੇ ਜੰਗ ਨੇ? ਅਲੀਵਾਲ ਦਾ ਜੰਗ, ਬੱਦੋਵਾਲ ਦਾ ਜੰਗ, ਫੇਰੂ ਦਾ ਜੰਗ, ਮੁੱਦਕੀ ਦਾ ਜੰਗ ਤੇ ਆਖਰੀ ਜੰਗ ਕਿਹੜਾ? ਆਓ ਸਭਰਾਵਾਂ ਦਾ ਮੈਦਾਨਾ ਜੰਗ, ਜਿਸ ਸਭਰਾਵਾਂ ਦੇ ਮੈਦਾਨੇ ਜੰਗ ਵਿੱਚ ਸਿੱਖ ਰਾਜ ਦਾ ਆਖਰੀ ਥੰਮ ਡਿੱਗਿਆ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ। ਕਦੇ ਅਸੀਂ ਆਪਣੇ ਡੌਲਿਆਂ ਤੇ ਕੋਹੇ ਨੂਰ ਦੇ ਹੀਰੇ ਬੰਨ੍ਹਦੇ ਹੁੰਦੇ ਹਾਂ, ਤੇ ਜਿਨ੍ਹਾਂ ਨੂੰ shere e punjab ਨੇ ਗਲ ਦੇ ਨਾਲ ਲਾ ਕੇ ਰੱਖਿਆ, ਕਦੇ ਇਹੋ ਜਿਹਾ ਸਮਾਂ ਆਇਆ ਇਹ ਆਪਣਿਆਂ ਦੇ ਵੈਰੀ ਬਣ ਕੇ ਬਹਿ ਗਏ, shere e punjab ਦਾ ਪਰਿਵਾਰ ਉਜੜਿਆ। ਤੇ ਜਿਸ ਮਹਾਂਪੁਰਸ਼ ਦੀ ਯਾਦ ਵਿੱਚ ਬੈਠੇ ਹੋ ਬਾਬਾ ਵੀਰ ਸਿੰਘ ਨਰੰਗਾਬਾਦ ਵਾਲੇ, ਉਹਨਾਂ ਨੇ ਆਪਣੇ ਕੋਲ ਰੱਖਿਆ ਬਾਬਾ ਵੀਰ ਸਿੰਘ ਸਾਹਿਬ ਜੀਆਂ ਨੇ shere e punjab ਦੇ ਪਰਿਵਾਰ ਨੂੰ, ਕੰਵਰ ਪਿਸ਼ੌਰਾ ਸਿੰਘ, ਰਾਜਕੁਮਾਰ ਕਸ਼ਮੀਰਾ ਸਿੰਘ, ਬੜਾ ਔਖਾ ਸਮਾਂ ਵੇਖਿਆ ਉਸ ਰਾਜੇ ਦੇ ਪਰਿਵਾਰ ਨੇ, ਜਿਹੜਾ ਸ਼ੇਰੇ ਪੰਜਾਬ ਇੱਕ ਧਰਮੀ ਰਾਜਾ ਸੀ, ਜਿਹਦੇ ਰਾਜ ਵਿੱਚ 40 ਸਾਲ ਥੋੜੇ ਨਹੀਂ ਆ, ਕਿਸੇ ਨੂੰ ਫਾਂਸੀ ਦੀ ਸਜ਼ਾ ਤੱਕ ਨਹੀਂ ਸੀ ਹੋਈ ਸ਼ੇਰੇ ਪੰਜਾਬ ਦੇ ਰਾਜ ਵਿੱਚ। ਉਹਦੇ ਰਾਜ ਵਿੱਚ ਕ੍ਰਾਈਮ ਨਹੀਂ ਸੀ। ਤੇ ਅੱਜ ਜਿਨ੍ਹਾਂ ਨੇ ਛਾਤੀ ਤੇ ਹੱਥ ਮਾਰ ਕੇ ਹਾਂ ਦਾ ਨਾਰਾ ਲਾਇਆ ਸੀ, ਜਿਨ੍ਹਾਂ ਨੇ ਡੀਂਗਾਂ ਮਾਰੀਆਂ ਸੀ, ਪਾ ਦਿਓ ਸਾਨੂੰ ਵੋਟਾਂ, ਅਸੀਂ ਤੁਹਾਡੇ ਹੀ ਆ, ਆਮ ਲੋਕਾਂ ਦੇ ਹੀ ਆ, ਜਿੱਦਾਂ ਦਾ ਰਾਜ ਸ਼ੇਰੇ ਪੰਜਾਬ ਨੇ ਕੀਤਾ ਸੀ ਉਦਾਂ ਦਾ ਕਰਕੇ ਵਿਖਾਵਾਂਗੇ। ਆ ਪੁੱਛੋ ਸੀਐਮ ਨੂੰ, ਹੁਣ ਕਿਉਂ ਚੁੱਪ ਹੋ? ਇੱਥੇ 14 ਸਾਲ ਦਾ ਮਾਂ ਦਾ ਪੁੱਤ ਗਰਾਊਂਡ ਵਿੱਚ ਖੇਡਦਾ ਹੋਵੇ ਤੇ 14 ਸਾਲ ਦੇ ਬੱਚੇ ਨੂੰ ਗੋਲੀਆਂ ਵੱਜਣ ਤੇ ਤੁਹਾਡੇ ਕੰਨ ਤੇ ਜੂੰ ਨਾ ਸਰਕੇ, ਅਗਲੇ ਦਿਨ ਤੁਸੀਂ ਧੀ ਦਾ ਜਨਮ ਦਿਨ ਮਨਾ ਕੇ ਤੇ ਉੱਥੇ ਨੱਚਦੇ ਹੋਵੋ, ਤੁਹਾਨੂੰ ਕਾਹਦਾ ਦੁੱਖ ਆ? ਕੋਈ ਮਾਂ ਦਾ ਪੁੱਤ ਪੜਨ ਗਿਆ, ਗੋਲੀਆਂ ਮਾਰ ਕੇ ਮਾਰ ਦਿੱਤਾ, ਕੋਈ ਖੇਡਦਾ ਮਾਰ ਦਿੱਤਾ ਗਰਾਊਂਡ ਦੇ ਵਿੱਚ, ਕੋਈ ਸੌਦਾ ਲੈਣ ਗਿਆ ਮਾਰ ਦਿੱਤਾ। ਇਹ ਮੇਰੇ ਦੇਸ਼ ਦਾ ਸਿਸਟਮ ਕਰਪਟ ਕਰਕੇ ਰੱਖ ਦਿੱਤਾ। ਸੱਚ ਕੀ ਆ? ਅੱਜ ਦੀ ਸਰਕਾਰ ਸ਼ੇਰੇ ਪੰਜਾਬ ਦੀ ਜੁੱਤੀ ਦੀ ਰੀਸ ਨਹੀਂ ਕਰ ਸਕਦੀ। ਉਹ ਧਰਮੀ ਰਾਜਾ ਸੀ, ਜੇ ਲਾਹੌਰ ਆਪਣੇ ਤਖਤ ਤੇ ਬੈਠਾ ਵਾ ਨਾ, ਉਹਦੀ ਕੁਰਸੀ ਦਾ ਮੂੰਹ ਉਧਰ ਹੁੰਦਾ ਸੀ ਜਿੱਧਰ ਬਾਪੂ ਗੁਰੂ ਰਾਮਦਾਸ ਦਾ ਘਰ ਆ। ਤੇ ਅੱਜ ਕੀ ਕੀਤਾ ਵਾ ਸਰਕਾਰ ਨੇ? ਗੁਰੂ ਰਾਮਦਾਸ ਮਹਾਰਾਜ ਦੇ ਘਰ ਨੂੰ ਪਿੱਠ ਕਰਕੇ ਤੇ ਕੁਰਸੀਆਂ ਦਾ ਮੂੰਹ ਦਿੱਲੀ ਵੱਲ ਕਰ ਲਿਆ। ਆਉਂਦਾ ਨਾ ਚੇਤਾ ਦੀਪ ਸਿੱਧੂ? ਕੀ ਕਹਿੰਦਾ ਸੀ ਦੀਪ ਸਿੱਧੂ? ਲੋਕੋ, ਇਹਨਾਂ ਨੂੰ ਆਪਣੇ ਭੁੱਲ ਕੇ ਵੀ ਨਾ ਸਮਝਿਓ, ਮਰਵਾਊ ਦਿੱਲੀ ਪਰ ਮਰਵਾਊ ਤੁਹਾਡੇ ਆਪਣਿਆਂ ਤੋਂ, ਕਰੂਗੀ ਦਿੱਲੀ, ਕਰਵਾਊਗੀ ਤੁਹਾਡੇ ਆਪਣਿਆਂ ਤੋਂ। ਉਹ ਸੱਚ ਹੋ ਗਿਆ ਜੀ। ਹੁਣ ਬੜਾ ਦੁੱਖ ਆ ਇਸ ਗੱਲ ਦਾ, ਚਾਹੇ ਪਹਿਲਗਾਮ ਦੀ ਗੱਲ ਕਰੀਏ, ਚਾਹੇ ਪੁਲਵਾਮਾ ਦੀ ਗੱਲ ਕਰੀਏ, ਇਹ ਵੋਟਾਂ ਦੇ ਲਾਗੇ ਆ ਕੇ ਇਦਾਂ ਦੇ ਕੰਮ ਕਿਉਂ ਹੁੰਦੇ ਆ? ਦੱਸੋ ਜੀ। ਜਿਹੜਾ ਅੱਤਵਾਦੀ, ਉਹਦਾ ਕੋਈ ਧਰਮ ਹੈਗਾ ਜੀ? ਨਹੀਂ ਹੈਗਾ। ਉਹ ਮਸਲਾ ਹਿੰਦੂ ਮੁਸਲਮਾਨ ਦਾ ਬਣਾ ਦਿੱਤਾ ਜਾਂਦਾ ਵਾ। ਚਲੋ ਜੇ ਤੁਹਾਨੂੰ ਮਸਲਾ ਹਿੰਦੂ ਤੇ ਮੁਸਲਮਾਨ ਦਾ ਲੱਗਿਆ ਵਾ ਨਾ, ਤੇ ਸਾਨੂੰ ਦੱਸ ਦਿਓ 1984 ਉਦੋਂ ਕਿਹੜਾ ਮਸਲਾ ਸੀ? ਦੱਸੋ ਜੀ। ਜੋ ਕੁਝ ਹੋਇਆ ਕਾਨੂੰਨ ਦੇ ਉਲਟ ਹੋਇਆ ਸੀ ਨਾ। ਕਿਹੜੀ ਕਿਤਾਬ ਆ ਜਿਹਦੇ ਵਿੱਚ ਇਹ ਲਿਖਿਆ ਵੀ ਆਪਣੇ ਦੇਸ਼ ਦੀ ਸਰਕਾਰ ਆ ਜਿਹੜੀ, ਉਹ ਆਪਣੀਆਂ ਫੌਜਾਂ ਨੂੰ ਆਦੇਸ਼ ਦੇਵੇ ਵੀ ਆਪਣੇ ਹੀ ਦੇਸ਼ ਦੇ ਉੱਪਰ ਟੈਂਕਾਂ ਤੇ ਤੋਪਾਂ ਦੇ ਨਾਲ ਹਮਲਾ ਕਰ ਦਿੱਤਾ ਜਾਵੇ? ਵੇਖੋ, ਜੰਗ ਦਾ ਤਾਂ ਨਾਮ ਲੈਣਾ ਬੁਰਾ ਵਾ। ਚਾਹੇ ਇੱਧਰ ਬੈਠੇ ਹੋ, ਚਾਹੇ ਉਧਰ ਵਾਲੇ ਨੇ, ਗੱਲ ਤੇ ਹਕੂਮਤ ਦੀ ਆ ਨਾ। ਇਹਨਾਂ ਮੰਤਰੀਆਂ ਸੰਤਰੀਆਂ ਨੂੰ ਕਹੋ, ਲੜਾਈ ਤੁਹਾਡੀ ਆਪਣੀ ਆ, ਜਾਓ ਤੁਸੀਂ ਆਪਣੇ ਤੇ ਆਪਣੇ ਪਰਿਵਾਰਾਂ ਨੂੰ ਲੈ ਕੇ ਬਾਰਡਰਾਂ ਤੇ ਕਰ ਲੋ ਲੜਾਈਆਂ। ਆਮ ਲੋਕਾਂ ਨੂੰ ਕਿਉਂ ਖਰਾਬ ਕੀਤਾ ਜਾ ਰਿਹਾ? ਚਾਹੇ ਜਿਹੜੇ ਉਧਰ ਮਾਰੇ ਉਹ ਵੀ ਹੈ ਤੇ ਮਾਵਾਂ ਦੇ ਪੁੱਤ, ਜਿਹੜੇ ਇੱਥੇ ਬਾਰਡਰਾਂ ਦੇ ਉੱਪਰ ਹੁਣ ਹਿੱਕਾਂ ਤਾਣ ਕੇ ਖਲੋਤੇ ਆ, ਉਹ ਵੀ ਤੁਹਾਡੇ ਬੱਚੇ ਆ।
ਇਹ ਮੋਢੇ ਸਾਡੇ ਤੇ ਰੱਖ ਲੈਂਦੇ ਆ ਤੇ ਕੰਮ ਆਪਣਾ ਕਰੀ ਜਾਂਦੇ ਆ। ਪਰ ਲੋੜ ਆ ਅੱਖਾਂ ਖੋਲ ਲਵੋ, ਸੱਚ ਤੇ ਕੱਚ ਚੁੱਭਦਾ ਤੇ ਬੜਾ, ਇੱਧਰ ਭਾਲੋ ਮਿੱਤਰ ਤੇ ਇੱਧਰ ਭਾਲੋ ਦੁਸ਼ਮਣ। ਸਾਨੂੰ ਦੁਸ਼ਮਣ ਤੋਂ ਖਤਰਾ ਘੱਟ ਵਾ, ਸਾਨੂੰ ਆਪਣਿਆਂ ਤੋਂ ਖਤਰਾ ਵੱਧ ਆ। ਜਦੋਂ ਮਾਰ ਪਈ ਆ, ਸਾਨੂੰ ਸਾਡੇ ਆਪਣਿਆਂ ਤੋਂ ਮਾਰ ਪਈ ਆ। ਹੁਣ ਡੋਗਰਿਆਂ ਨੇ ਐਗਰੀਮੈਂਟ ਕੀਤਾ ਸੀ, ਅਸੀਂ ਸਿੱਖ ਹਰਾਉਣੇ ਹੀ ਹਰਾਉਣੇ ਆ। ਤੇ ਕਹਿੰਦੇ ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ ਸ਼ੇਰੇ ਪੰਜਾਬ ਦੀ ਮਹਿਬੂਬਾ, ਜਿਹਨੂੰ ਤੁਸੀਂ ਮਹਾਰਾਣੀ ਜਿੰਦ ਕੌਰਾਂ ਕਹਿੰਦੇ ਹੋ, ਇਤਿਹਾਸ ਪੜ੍ਹੀਏ, ਉਹ ਕੱਲੀ ਮਹਾਰਾਣੀ ਜਿੰਦ ਕੌਰਾਂ ਨਹੀਂ, ਉਹ ਸ਼ੇਰਨੀ ਰਾਜ ਮਾਤਾ ਮਹਾਰਾਣੀ ਜਿੰਦ ਕੌਰਾਂ ਵਾ। ਬੜਾ ਔਖਾ ਸਮਾਂ ਵੇਖਿਆ। ਕਹਿੰਦੇ ਅਲੀਵਾਲ ਦਾ ਤੇ ਬੱਦੋਵਾਲ ਦਾ ਜੰਗ ਹੋਇਆ, ਜਿੱਤਦੇ ਸਾਂ ਪਰ ਹਰਾ ਦਿੱਤੇ ਗਏ ਅਖੀਰ ਦੇ ਵਿੱਚ ਸਾਡੇ ਆਪਣਿਆਂ ਦੀ ਗਦਾਰੀ ਤੋਂ ਬਾਅਦ। ਤੇ ਹੁਣ ਫੇਰੂ ਤੇ ਮੁੱਦਕੀ ਦੇ ਜੰਗ ਦਾ ਰਿਜ਼ਲਟ ਆਉਣਾ। ਮਹਾਰਾਣੀ ਜਿੰਦ ਕੌਰਾਂ ਲਾਹੌਰ ਦੇ ਸੰਮਣ ਬੁਰਜ ਵਿੱਚ ਖਲੋਤੀ ਪੰਜਾਬ ਵੱਲ ਨੂੰ ਵੇਖ ਰਹੀ ਆ। ਅਕਾਲ ਪੁਰਖ ਵਾਹਿਗੁਰੂ ਰਹਿਮ ਕਰੀ, ਤੇਰੇ ਸੋਹਣੇ ਪੰਜਾਬ ਨੂੰ ਤੱਤੀ ਵਾ ਨਾ ਲੱਗੇ। ਅਸੀਂ ਨਹੀਂ ਵੇਖਣਾ ਚਾਹੁੰਦੇ ਬਈ ਸਾਡੇ ਜਿਉਂਦੇ ਜੀ ਇੱਥੇ ਗੈਰਾਂ ਦੇ ਝੰਡੇ ਝੁੱਲਣ। ਮੇਰੇ ਕੰਨਾਂ ਦੇ ਵਿੱਚ ਕੋਈ ਚੰਗੀ ਖਬਰ ਪਾ। ਇਹਨਾਂ ਨੂੰ ਲਾਹੌਰ ਦੇ ਸੰਮਣ ਬੁਰਜ ਦੀਆਂ ਪੌੜੀਆਂ ਚੜ੍ਹ ਕੇ ਸਰਦਾਰ ਵਰਿਆਮ ਸਿੰਘ ਆਇਆ, ਉਹਨੇ ਫਤਿਹ ਬੁਲਾਈ ਆ, ਮਹਾਰਾਣੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੀ ਮੈਂ ਤੈਨੂੰ ਗੱਲ ਦੱਸਣ ਲੱਗਿਆ ਨਾ, ਦਿਲ ਤੇ ਪੱਥਰ ਰੱਖ ਕੇ ਸੁਣ ਲਵੀਂ। ਅਸੀਂ ਫੇਰੂ ਤੇ ਮੁੱਦਕੀ ਦਾ ਜੰਗ ਵੀ ਹਾਰ ਚੁੱਕੇ ਹਾਂ। ਇੱਕੋ ਜੰਗ ਬਚਿਆ, ਕਿਹੜਾ ਵਾ? ਸਭਰਾਵਾਂ ਦਾ ਮੈਦਾਨਾ ਜੰਗ, ਜਿੱਥੇ ਸਾਡੀ ਹਾਰ ਤੇ ਜਿੱਤ ਦਾ ਫੈਸਲਾ ਹੋਣਾ। ਸਾਨੂੰ ਕੋਈ ਇਹੋ ਜਿਹਾ ਜਰਨੈਲ ਦੇ, ਇਹੋ ਜਿਹਾ ਆਗੂ ਦੇ ਜੋ ਘਰ ਪਰਿਵਾਰ ਦਾ ਮੋਹ ਤਿਆਗ ਕੇ ਸਿੱਖ ਫੌਜਾਂ ਦੀ ਅਗਵਾਈ ਕਰੇ। ਹੁਣ ਸ਼ੇਰੇ ਪੰਜਾਬ ਦੀ ਮਹਿਬੂਬਾ ਨੇ ਖਲੋ ਕੇ ਸੰਮਣ ਬੁਰਜ ਵਿੱਚ ਆਪਣੀ ਸੋਚ ਦੇ ਘੋੜੇ ਭਜਾਏ। ਕਿਹੜਾ ਇਹੋ ਜਿਹਾ ਸੂਰਮਾ ਜਰਨੈਲ ਆ ਜਿਹੜੀਆਂ ਮੈਂ ਆਪਣੀਆਂ ਫੌਜਾਂ ਨੂੰ ਦੇ ਦੇਵਾਂ। ਸੋਚਦਿਆਂ ਸੋਚਦਿਆਂ ਸ਼ੇਰੇ ਪੰਜਾਬ ਦੀ ਰਾਣੀ ਦੀਆਂ ਸੋਚਾਂ ਜਾ ਟਿਕੀਆਂ ਨੇ ਕਿੱਥੇ ਜੀ? ਅਟਾਰੀ ਦੀ ਧਰਤੀ ਤੇ। ਅਸੀਂ ਦੋ ਤਰ੍ਹਾਂ ਦੇ ਲੋਕਾਂ ਨੂੰ ਜ਼ਿੰਦਗੀ 'ਚ ਹਮੇਸ਼ਾ ਚੇਤਾ ਰੱਖਦੇ ਹਾਂ, ਇੱਕ ਉਹ ਜਿਨ੍ਹਾਂ ਦੁੱਖ ਦੇ ਵਿੱਚ ਬਾਂਹ ਫੜੀ ਹੋਵੇ ਤੇ ਇੱਕ ਉਹ ਜਿਨ੍ਹਾਂ ਸਾਥ ਛੱਡਿਆ ਹੋਵੇ। ਸ਼ੇਰੇ ਪੰਜਾਬ ਦੀ ਮਹਿਬੂਬਾ ਨੇ ਸਰਦਾਰ ਨਿਹਾਲ ਸਿੰਘ ਅਟਾਰੀ ਵਾਲੇ ਨੂੰ ਚੇਤਾ ਕੀਤਾ। ਕੌਣ ਆ ਸਰਦਾਰ ਨਿਹਾਲ ਸਿੰਘ ਅਟਾਰੀ ਵਾਲਾ? ਸ਼ੇਰੇ ਪੰਜਾਬ ਦੀਆਂ ਫੌਜਾਂ ਵਿੱਚ ਨੌਕਰੀ ਕਰਦਾ। ਕਦੇ ਐਦਾਂ ਦੇ ਦਿਨ ਸੀ ਸ਼ੇਰੇ ਪੰਜਾਬ ਤੇ, ਨਾ ਕੁਝ ਖਾਂਦਾ ਨਾ ਕੁਝ ਪੀਂਦਾ। ਡਾਕਟਰ ਕਹਿੰਦੇ ਆ ਹੁਣ ਸ਼ੇਰੇ ਪੰਜਾਬ ਦੇ ਸਾਹ ਚੱਲ ਰਹੇ ਆ, ਆਉਂਦੇ ਘੰਟੇ ਨੂੰ ਸ਼ੇਰੇ ਪੰਜਾਬ ਜਿਉਂਦਾ ਰਵੇ ਜਾਂ ਨਾ ਰਵੇ, ਐਦਾਂ ਦੇ ਹਾਲਾਤ ਸੀ ਸ਼ੇਰੇ ਪੰਜਾਬ ਦੇ। ਕੋਈ ਸ਼ੇਰੇ ਪੰਜਾਬ ਨੂੰ ਮਿਲ ਨਹੀਂ ਸੀ ਸਕਦਾ। ਪਰ ਸਰਦਾਰ ਨਿਹਾਲ ਸਿੰਘ ਅਟਾਰੀ ਵਾਲੇ ਨੇ ਜਿੱਦ ਕੀਤੀ। ਉਹ ਕਮਰੇ ਵਿੱਚ ਦਾਖਲ ਹੋਇਆ ਜਿੱਥੇ ਸ਼ੇਰੇ ਪੰਜਾਬ ਬਿਮਾਰ ਪਿਆ, ਮੰਜੇ ਤੇ ਪਿਆ ਸ਼ੇਰੇ ਪੰਜਾਬ। ਵੇਖਿਆ ਨਿਹਾਲ ਸਿੰਘ ਨੇ, ਕਹਿੰਦੇ ਧਾਹਾਂ ਨਿਕਲੀਆਂ ਮੰਜੇ ਦੀਆਂ ਤਿੰਨ ਪਰਕਰਮਾ ਕਰਕੇ ਸਰਦਾਰ ਨਿਹਾਲ ਸਿੰਘ ਨੇ ਅਰਦਾਸ ਕੀ ਕੀਤੀ ਆ, ਹੇ ਅਕਾਲ ਪੁਰਖ ਵਾਹਿਗੁਰੂ, ਜਿਹੜੀ ਬਿਮਾਰੀ shere e punjab maharaja ranjit singh ਨੂੰ ਲੱਗੀ ਆ, ਮੈਨੂੰ ਲੱਗ ਜਾਵੇ, ਪਰ shere e punjab ਬਚਣਾ ਚਾਹੀਦਾ। ਕੋਈ ਇੱਕ ਜਣਾ ਹੱਥ ਖੜਾ ਕਰਕੇ ਦੱਸ ਦਿਓ ਕਿ ਕੋਈ ਅੰਮ੍ਰਿਤ ਵੇਲੇ ਉੱਠਦਾ ਹੋਵੇ ਤੇ ਕਹਿੰਦਾ ਹੋਵੇ ਸੀਐਮ ਦੀ ਲੰਮੀ ਉਮਰ ਹੋਵੇ ਜਾਂ ਪੀਐਮ ਦੀ ਲੰਮੀ ਉਮਰ ਹੋਵੇ, ਕਹਿੰਦਾ ਕੋਈ? ਇਹ ਤਾਂ ਜ਼ਰੂਰ ਕਹਿੰਦੇ ਹੋਣਗੇ ਕਦੋਂ ਇਹਨਾਂ ਦਾ ਸਿਆਪਾ ਹੋਵੇ, ਕਦੋਂ ਸਾਨੂੰ ਸੁੱਖ ਦਾ ਸਾਹ ਆਵੇ। ਪਰ ਵੇਖੋ shere e punjab ਕਿੱਦਾਂ ਦਾ ਰਾਜਾ ਵਾ। ਆ ਛੋਟੇ ਛੋਟੇ ਬੱਚੇ ਕਈ ਵਾਰ ਸੋਚਦੇ ਹੋਣਗੇ, ਅੱਜ ਦੀ ਨੌਜਵਾਨੀ ਬੈਠੀ ਹੈ ਜਿਨ੍ਹਾਂ ਕਦੇ ਇਤਿਹਾਸ ਨੂੰ ਪੜ੍ਹਿਆ ਨਹੀਂ ਨਾ ਸੁਣਿਆ, ਕਿ ਕੀ ਹੀ ਇਦਾਂ ਦਾ ਰਾਜਾ shere e punjab maharaja ranjit singh, ਜਦੋਂ ਐਵੇਂ ਬਜ਼ੁਰਗ ਸਾਡੇ ਯਾਦ ਕਰੀ ਜਾਂਦੇ ਆ। ਸੁਣਿਓ ਕਦੇ ਬਜ਼ੁਰਗਾਂ ਦੇ ਕੋਲ ਬਹਿ ਕੇ shere e punjab ਦੇ ਰਾਜ ਦੀਆਂ ਗੱਲਾਂ, ਤੁਹਾਨੂੰ ਉਹ ਕੁਝ ਦੱਸ ਦੇਣਗੇ ਜੋ ਕੁਝ ਅੱਜ ਦੀਆਂ ਕਿਤਾਬਾਂ ਦੇ ਵਿੱਚ ਵੀ ਨਹੀਂ ਲਿਖਿਆ।